ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਚਾਰ ਝੋਟੀਆਂ ਜਿਹੜੀਆਂ ਟੌਪ ਕਲਾਸ ਸੂਈਆਂ ਸਵਾਈਆਂ, ਬਿਲਕੁਲ ਤਾਜ਼ੀਆਂ ਜਿਹੜੀਆਂ ਪਹੁੰਚੀਆਂ ਨੇ ਚੌਦਾਂ ਪੰਦਰਾਂ ਕਿਲੋ ਵਾਲੀਆਂ। ਤੇ ਤੇ ਬਾਕੀ ਸਰਪੰਚ ਹੋਰਾਂ ਨਾਲ ਕਰਦੇ ਆ ਗੱਲਬਾਤ ਤੇ ਦਿਖਾਉਂਦੇ ਆ, ਫਿਰ ਲੈਂਦੇ ਆ ਕੱਲੀ ਕੱਲੀ ਡਿਟੇਲ ਤੇ ਬਾਈ ਹੋਰਾਂ ਨੂੰ ਪੁੱਛਦੇ ਆ, ਤੇ ਭਾਅ ਵੀ ਅੱਜ ਬਿਲਕੁਲ ਜਾਇਜ਼ ਹੀ ਹੋਣਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਵੇਖਣ ਵਾਲੇ ਵੀਰਾਂ ਭਰਾ, ਸਤਿ ਸ਼੍ਰੀ ਅਕਾਲ ਜੀ, ਪਿਆਰ ਭਰੀ।
ਹੋਰ ਸੁਣਾਓ ਬਾਈ ਜੀ?
ਜਿਹੜੇ ਆਪਣੇ ਚੈਨਲ ਨੂੰ ਫੋਲੋ, ਲਾਈਕ, ਕਮੈਂਟ, ਸ਼ੇਅਰ ਕਰ ਦਿਓ।
ਹਾਂਜੀ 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 ਬਾਈ ਹਾਂਜੀ
ਤੇ ਜਿਹੜਾ ਬੜਾ ਵਧੀਆ ਰਿਸਪੌਂਸ ਦਿੰਦੇ ਆ।
ਹਾਂਜੀ ਬਾਈ ਹਾਂਜੀ
ਤੇ ਪਰਸੋਂ ਆਪਣੇ ਕੋਲ ਗਿਆਰਾਂ ਝੋਟੀਆਂ ਆਈਆਂ ਤੇ ਗਿਆਰਾਂ ਝੋਟੀ, ਇੱਕੋ ਝੋਟੀ ਰਹਿ ਗਈ ਜਿਹੜੀ ਆਪਣੇ ਕੋਲ ਗੱਭਣ ਆ, ਉਹ ਵੀ ਹੁਣ ਰਾਤ ਦੀ ਸੂਪੀ ਆ।
ਹਾਂਜੀ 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 ਰਾਤ ਦੀ ਸੂਬੀ। ਹਾਂਜੀ ਬਾਈ ਜੀ।
ਉਹਦੀ ਵੀਡੀਓ ਜਿਹੜੀ ਆ ਬਾਅਦ 'ਚ ਪਾਵਾਂਗੇ ਦੁੱਧ ਤੇ ਤਿਆਰ ਕਰਕੇ।
ਹਾਂਜੀ ਹਾਂਜੀ ਹਾਂਜੀ।
ਤਿੰਨ ਝੋਟੀਆਂ ਖਾ ਲਾਂਗੇ, ਬਿਲਕੁਲ ਨਿਊ ਮਈਆਂ ਆਈਆਂ ਝੋਟੀਆਂ ਆਈਆਂ, ਕੋਈ ਇਹ ਨਹੀਂ ਕਿ ਪਹਿਲੀਆਂ ਜਾਂ ਕੱਲ੍ਹ ਵਾਲੀਆਂ ਜਾਂ ਪਰਸੋਂ ਵਾਲੀਆਂ,
ਲਓ ਜੀ, ਝੋਟੀਆਂ ਜਿਹੜੀਆਂ ਸੂਈਆਂ ਸਰਪੰਚ ਵੀ ਤਾਜ਼ੀਆਂ ਬਿਲਕੁਲ।
ਬਿਲਕੁਲ ਸੂਈਆਂ ਸਵਾਈਆਂ, ਦੋਂਦੀ ਕੱਟੀ ਆ।
ਲਓ ਜੀ,
ਆਪਣੇ ਚੈਨਲ ਨੂੰ ਕਰੋ ਵੱਧ ਤੋਂ ਵੱਧ ਫੋਲੋ, ਲਾਈਕ, ਕਮੈਂਟ ਤੇ ਸ਼ੇਅਰ। ਚੌਵੀ ਘੰਟੇ ਮਾਲ ਰਹਿੰਦਾ, ਪੰਜ ਤੋਂ ਸੱਤ ਝੋਟੀਆਂ, ਜਦੋਂ ਮਰਜ਼ੀ ਆਓ।
ਲਓ ਜੀ, ਜਦੋਂ ਮਰਜ਼ੀ ਆਣਗੇ ਵਿਜ਼ਿਟ ਕਰੋ।
ਸਾਰੇ ਰੇਟ ਮਿਲਣਗੇ, ਸਵਾ ਲੱਖ ਤੋਂ ਲੈ ਕੇ ਤਿੰਨ ਲੱਖ ਤੱਕ ਮੈਂ ਮਿਲੂਗੀ ਆਪਣੇ ਕੋਲ।
ਲਓ ਜੀ, ਸਾਰੇ ਰੇਟ ਮਿਲਣਗੇ। ਤੇ ਬਾਕੀ ਇਹ ਆ ਵੀ ਝੋਟੀਆਂ ਜਿਹੜੀਆਂ ਨਿਊ ਆਪਣੇ ਕੋਲ ਆਈਆਂ ਨੇ ਤੇ ਪਹਿਲਣ ਕੱਟੀ ਆ।
ਨਹੀਂ ਹੋਈਆਂ ਅਜੇ, ਦੋਂਦੀ ਹੈ ਜੀ ਭਾਜੀ, ਮੂੰਹ ਪੱਟ ਕੇ ਵੇਖ ਲਿਓ ਕੋਈ, ਬੱਚੀ ਹੈ ਜੇ।
ਲਓ ਜੀ, ਦੋ ਦੰਦ ਕੱਟੀ ਤੇ ਅਡਰ ਫੁੱਟਬਾਲ ਵਾਂਗੂ ਲਈ ਫਿਰਦੀ।
ਤੇ ਆਰਡਰ ਆਰਡਰ ਵੇਖੋ ਕੱਟੀ ਲੱਗਾ।
ਵੇਖੋ ਜੀ, ਜਿੱਦਾਂ ਜਰਸੀਆਂ ਗਾਵਾਂ ਦਾ ਨਹੀਂ ਅਡਰ ਹੁੰਦਾ। ਕਿਉਂ ਬਾਈ ਜੀ?
ਤੇ ਇਹ ਨਾ ਕੋਈ ਛੋਟੀ ਮਾਰੇ ਗਏ, ਬੜੀ ਚੰਗੀ ਝੋਟੀ ਹੈ।
ਹਾਂਜੀ।
ਦੁੱਧ ਵਾਲੀ ਨਸਲ, ਅੱਜ ਤੇਰਾਂ ਕਿਲੋ ਦੁੱਧ ਹਾਜ਼ਰ ਆ ਚੋਣ ਵਾਲਾ।
ਲਓ ਜੀ, ਤੇਰਾਂ ਕਿਲੋ।
ਦੋ ਡੰਗ ਚੋਣ ਡੰਗ ਚੋ ਕੇ ਖੜੇ ਇੱਥੇ, ਕੋਈ ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਲਓ ਜੀ, ਬਾਕੀ ਗੱਲ ਸਰਪੰਚ ਜੀ, ਜਿਹੜਾ ਲੱਗੀ ਹੈ ਮਿਲਕ ਪੁਆਇੰਟ ਬਹੁਤ ਚੰਗੀ ਲੱਗੀ।
ਮੈਂ ਥਾਣੀ ਕੱਟੀ ਨੂੰ ਚੰਗਾ ਲੱਗਾ ਜੀ।
ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ ਲੱਗੀ ਆ ਤੇ ਥੋੜਾ ਕੈਮਰੇ ਤੋਂ ਡਰਦੀ ਆ, ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ।
ਖੋਲ ਜਾਣਾ ਮਾੜੀ।
ਤੇ ਖੋਲ ਕੇ ਤੋਰਦੇ। ਮਿਲਕ ਪੁਆਇੰਟ ਦੋ ਦਾ ਪੈ ਵੀ ਲੱਗਾ ਤੇ ਚਵਾ ਜਿਹੜੀ ਤੁਹਾਨੂੰ ਪਤਾ ਸੌ ਚੋਂ ਸੌ ਹੀ ਆ। ਅੰਦਰੇ ਘਮਾਈ ਮੇਰਾ ਵੀਰ।
ਦੋ ਦੰਦ ਦੀ ਇਹ ਵੀ ਬਿਲਕੁਲ ਦੋ ਦੰਦ ਬੱਚੀ ਆ ਜੇ, ਜਮਾ ਢਾਈਆਂ ਸਾਲਾਂ ਦੀ ਅਜੇ।
ਲਓ ਜੀ, ਦੋ ਦੰਦ। ਲਓ ਜੀ, ਦੋ ਦੰਦ, ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ। ਤੇ ਬਾਕੀ ਅਡਰ ਵੇਖੋ, ਅਡਰ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਚਵਾ ਜਿਹੜਾ ਥਣ ਹੀ ਦੱਸ ਰਿਹਾ ਵੀ ਚਵਾ ਵੀ ਸੋਹਣਾ ਹੈਗਾ ਤੇ ਬਾਕੀ ਨਿੱਕੀ ਜਿਹੀ ਬੂਥੀ ਆ। ਲਓ ਜੀ, ਲਓ ਜੀ, ਟੌਪਰ ਜਿਹਨੂੰ ਕਹਿੰਦੇ ਨੇ, ਟੌਪ ਕਲਾਸ ਝੋਟੀ।
ਮਗਰ ਵੀ ਕੱਟੀ ਹੈ ਜੀ,
ਤੇ ਬਾਕੀ ਭਾਅ ਜਿਹੜੇ ਅੱਜ ਪਾ ਦੇਣੇ ਬਿਲਕੁਲ ਜਾਇਜ਼ ਜੀ, ਮਤਲਬ ਮੇਲਾ ਲੁੱਟਣ ਵਾਲੇ ਭਾਅ ਪਾਉਣੇ ਅੱਜ।
ਮਗਰ ਵੀ ਕੱਟੀ, ਇੱਕ ਨਾ ਇੱਕ ਫ੍ਰੀ ਆ।
ਲਓ ਜੀ, ਮਗਰ ਵੀ ਕੱਟੀ ਆ ਗਈ ਤੇ ਡਬਲ ਫਾਇਦਾ ਹੋ ਗਿਆ ਜੀ, ਕੱਟੀ ਦਾ ਡਬਲ ਫਾਇਦਾ। ਹਾਂ, ਜਾਣ ਦੇ, ਜਾਣ ਦੇ ਚੁੱਪਣਾ।
ਥੋੜੀਆਂ ਨੇ ਝੋਟੀਆਂ ਪੈਣੇ ਜਾਂਦੀਆਂ ਨਾ, ਘਾਪਰਦੀਆਂ ਥੋੜੀਆਂ, ਇੱਕ ਰੱਸੇ ਰੱਸੇ ਪਾ ਲਏ ਤੇ ਝੋਟੀਆਂ ਖੁੱਲੀਆਂ ਰਹਿੰਦੀਆਂ ਥੋੜੀਆਂ ਜਿਹੀਆਂ, ਤੇ ਇਹਦੇ ਕਰਕੇ ਬੜਾ ਬੜਾ ਕੰਮ।
ਬਾਕੀ ਬਰੀਕੀ ਕੱਪ ਨਹੀਂ। ਹਾਂਜੀ, ਬਾਕੀ ਇਹ ਹਾਂ, ਸਹੀ ਗੱਲ ਹੈ, ਸਹੀ ਗੱਲ ਸਰਪੰਚ ਜੀ।
ਮਿਲਕ ਪੈਪ ਖਾ ਲਓ ਝੋਟੀ ਦੀ ਕਿੱਡੇ ਲੱਗਾ।
ਮੈਂ ਨਾ
ਲੇਵਾ ਵੇਖੋ, ਉਹਨਾਂ ਹੀ ਲੇਵਾ ਮੂਹਰੇ ਆ ਤੇ ਉਹਨਾਂ ਹੀ ਲੇਵਾ ਕੱਟੀ ਦੇ ਪਿੱਛੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਦੋ ਦੰਦ ਆ ਓਰੀਜਨਲ, ਠੰਡੀ ਸੀ ਆ ਐ।
ਬਾਕੀ ਹਾਂਜੀ ਹਾਂਜੀ,
ਬੂਥੀ ਵੇਖੋ, ਪੰਬੇ ਜੀ ਪਾਣੀ ਪੀਣ ਵਾਲੀ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਸਰਪੰਚ ਜੀ।
ਬਿਲਕੁਲ ਸ਼ਾਂਤ ਸੁਭਾਅ ਦੀ ਹੈ, ਕੋਈ ਇਹਨੂੰ ਵੀ ਉਹੋ ਜਿਹਾ ਚੱਕਰ ਚੱਕਰ ਨਹੀਂ ਹੈਗਾ ਜੀ। ਮੂੰਹ ਪੱਟ ਲਓ ਜਿੱਦਾਂ ਮਰਜ਼ੀ, ਕੋਈ ਜਿੱਦਾਂ ਮਰਜ਼ੀ ਫੜ ਲਓ, ਕੋਈ
ਹਾਂਜੀ ਹਾਂਜੀ ਹਾਂਜੀ, ਮਤਲਬ ਬਹੁਤ ਸੀਲ ਠੰਡੀ ਆ। ਤੇ ਤੇ ਬਾਈ ਦੁੱਧ ਜਿਹੜਾ ਹੁਣ ਮੌਕੇ ਤੇ
ਠੰਡੀ ਠੀਕ ਹੈ। ਦੁੱਧ ਅੱਜ ਦੀ ਡੇਟ ਵਿੱਚ ਤੇਰਾਂ ਕਿਲੋ ਹਾਜ਼ਰ, ਚਵਾ ਕੇ ਦਵਾਂਗੇ ਦੋ ਡੰਗ ਤਿੰਨ ਡੰਗ।
ਤੇਰਾਂ ਕਿਲੋ। ਅੱਛਾ ਜੀ, ਤੇ ਤੇਰਾਂ ਕਿਲੋ ਮਤਲਬ ਤਿਆਰ ਆ।
ਠੀਕ ਹੈ ਜੀ। ਮਾੜੀ ਮੋਟੀ ਝੋਟੀ ਔਲ ਕਰਦੀ, ਪਹਿਲਾਂ ਦੱਸ ਦਾਂਗੇ ਆਪਾਂ, ਬਾਹਲੀ ਨਹੀਂ, ਮਾੜੀ ਮੋਟੀ।
ਹਾਂਜੀ, ਮਾੜੀ ਮੋਟੀ ਜੀ।
ਬਾਕੀ ਚੰਗੀ ਬੜੀ ਚੋਣ ਪਸਮਾ ਦੀ ਇੱਕ ਨੰਬਰ, ਡੰਗੋ ਡੰਗ ਜਿਹੜਾ ਬੱਚੇ ਨੂੰ ਛੱਡ ਕੇ ਛੇ ਕਿਲੋ ਦੁੱਧ ਕੱਢ ਦਿੰਦੀ ਹੈ।
ਲਓ ਜੀ, ਛੇ ਕਿਲੋ।
ਛੇ ਕਿਲੋ ਅਜੇ ਤਾਜੀ ਸੂਈ ਆ, ਮੈਲਾ ਮੈਲਾ ਮਾਰ ਕੇ ਝੋਟੀ ਨੂੰ ਹੋਰ ਕਿੱਲਾ ਕਰੂ।
ਐ ਜਾਮ ਵਰਗੀ ਕਾਲੀ ਤੇ ਬਿਲਕੁਲ ਆ ਵੇਖੋ ਪਤਲੀ ਚਮੜੀ ਦੀ ਬਰੀਕੀ ਆ।
ਮੈਂ ਨਾ ਬਰੀਕੀਆਂ ਬਰੀਕੀਆਂ ਦਾ ਅੰਤ ਕੋਈ ਨਹੀਂ।
ਹੁਣ ਇਹੋ ਜਿਹੀ ਗੱਡੀ ਨੂੰ ਵੇਖੋ, ਇੰਨਾ ਥਣ ਲੇਵਾ ਲੱਗਦਾ ਨਹੀਂ ਆਪਣੀ ਪਹਿਲਣ ਦੋਂਦੀ ਕੱਟੀ ਨੂੰ ਲੱਗਦਾ।
ਪੰਜਾਬ ਦੀ ਗੱਡੀ ਨੂੰ ਬਾਈ ਨਹੀਂ ਲੱਗਦਾ।
ਵੇਖੋ
ਬਾਕੀ ਇਹ ਵੀ ਗੱਲ ਕਰ ਦਿੰਦੇ ਆ ਹਰਿਆਣੇ ਦੀ, ਤੇ ਹਰਿਆਣੇ ਦੇ ਵਿੱਚ ਸਾਂਭ ਸੰਭਾਲ ਤੇ।
ਹਾਂ, ਉਸ ਤੋਂ ਬਾਅਦ ਅਜੇ ਚਵਾਈ ਦਾ ਸਮਾਂ ਆਇਆ ਬਿਲਕੁਲ ਆਪਣਾ, ਸਵੇਰੇ ਸਾਢੇ ਕੁ ਪੰਜ ਵਜੇ ਚੋਈਆਂ ਤੇ ਪੰਜ ਦਾ ਟਾਈਮ ਹੋਣਾ ਆ ਤੇ ਡੰਗ ਦੀਆਂ ਵਾ, ਬਾਕੀ ਦੋ ਡੰਗ ਨਹੀਂ ਚਾਰ ਡੰਗ ਚੁੱਕ ਖੜੇ ਖੜੇ।
ਹਾਂਜੀ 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 ਬਾਈ ਜੀ। ਹਾਂਜੀ ਹਾਂਜੀ। ਲਓ ਜੀ, ਚਾਰ ਤੇ ਮੁੱਲ?
ਮੁੱਲ ਕੱਟੀ ਦਾ ਬਿਲਕੁਲ ਜਾਇਜ਼ ਹੀ ਆ।
ਹਾਂਜੀ।
ਚਲੋ ਆਪ ਅਸੀਂ ਕਿਸੇ ਦੀ ਗੱਲ ਨਹੀਂ ਕਰਦੇ, ਆਪਣੀ ਗੱਲ ਕਰ ਦਿੰਦੇ ਆ, ਠੀਕ ਨੀ?
ਆਪਣੀ ਕਰਦੇ। ਹਾਂਜੀ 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 ਹਾਂਜੀ
ਹੁਣ ਕਈ ਵਾਰ ਵੀਡੀਓ ਕਹਿਣਗੇ ਲੋਕੀ ਇਹਦੇ ਨਾਲ ਦੀਆਂ ਢਾਈ ਢਾਈ ਦੀਆਂ ਵੇਚਣ ਡੇ ਆ ਯਹੀਨਾ। ਜੇ ਕੋਈ ਢਾਈ ਦੀ ਵੇਚਦਾ, ਜੇ ਦਮ ਆ ਤੇ ਤਾਂ ਵੇਚਦਾ।
ਹਾਂਜੀ। ਦਾ ਵੇਦਾ ਮੰਨਣ ਵਾਲੀ ਗੱਲ
ਹੁਣ ਜੇ ਤਿੰਨ ਦੀ ਦਮ ਆ ਤੇ ਤਿੰਨ ਦੀ ਵੇਚਦਾ, ਢਾਈ ਵੇਚਦਾ, ਹਰੀਦਾਰੀ ਕੋਈ ਨਹੀਂ ਵੇਚ ਦਿੰਦਾ।
ਵਾਰੀ ਆ ਜੀ।
ਅਸੀਂ ਗੱਲ ਕਰਾਂਗੇ ਆਪਣੀ।
ਹਾਂਜੀ ਹਾਂਜੀ
ਅਸੀਂ ਇਹਦੇ ਨਾਲ ਦੀਆਂ ਕੱਟੀਆਂ ਜਿਹੜੀਆਂ ਤਿੰਨ ਦੀਆਂ ਵੇਖੀਆਂ, ਢਾਈ ਦੀਆਂ ਵੇਚੀ ਵਿਕ ਜਾਂਦੀ ਹੈ।
ਹਾਂਜੀ ਹਾਂਜੀ
ਜਿੱਦਾਂ ਦਾ ਮਾਲ ਪਿੱਛੋਂ ਰੇਟ ਜਿਹੋ ਜਿਹਾ ਮਿਲਦਾ, ਉਹੋ ਜਿਹਾ ਰੇਟ ਗਾੜੀ। ਅਸੀਂ ਇਹਦੇ ਵਿੱਚ ਮਾਰਜਨ ਹੀ ਲੈਣਾ ਆਪਣਾ ਹੀ।
ਹਾਂਜੀ ਹਾਂਜੀ।
ਇਹ ਨਹੀਂ ਵੀ ਮਹੀਂ ਤੇ ਮਹੀਂ ਧਰੀ ਜਾਓ, ਠੀਕ ਨਹੀਂ?
ਸਹੀ, ਮੰਨਣ ਵਾਲੀ ਗੱਲ, ਮੰਨਣ ਵਾਲੀ ਗੱਲ।
ਵਿੱਚ ਨਫਾ ਚੱਲਣਾ ਨਹੀਂ, ਪੰਜ ਨਹੀਂ ਦਸ ਤੇ ਰਹਿ ਜਾਓ, ਦਸ ਨਹੀਂ ਤੇ ਬਾਰਾਂ ਤੇ ਰਹਿ ਜਾਓ, ਵਿੱਚ ਮਾਰਜਨ ਇੰਨਾ ਕੁ ਲੈਣਾ ਜੀ ਆਪਾਂ।
ਹਾਂਜੀ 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 ਹਾਂਜੀ
ਝੋਟੀ ਦਾ ਮੁੱਲ ਕਰਦੇ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਇੱਕ ਲੱਖ ਤੇ ਬੱਤੀ ਹਜ਼ਾਰ ਦੀ ਝੋਟੀ ਜੱਸ ਨੂੰ ਦੇ ਦਾਂਗੇ।
ਹਾਂਜੀ। ਲਓ ਜੀ, ਇੱਕ ਬੱਤੀ ਦੀ।
ਇੱਕ ਵਜੇ ਭਾਅ ਨਹੀਂ ਮਿਲਣੇ, ਦੋ ਦੰਦ ਰੀਜਨਲ, ਪਹਿਲਾਂ ਮੂੰਹ ਪਾੜ ਕੇ ਵੇਖ ਲੈ, ਚੈੱਕ ਕਰ ਲੈ, ਫੇਰ ਮਹੀਂ ਥੱਲੇ ਤਸੱਲੀ ਕਰ ਲੈ, ਫਿਰ ਝੋਟੀ ਖੜੇ।
ਹਾਂਜੀ। ਲਓ ਜੀ, ਭਾਅ ਬਿਲਕੁਲ ਜਾਇਜ਼ ਜੋ, ਇੱਕ ਲੱਖ ਤੇ ਬੱਤੀ ਹਜ਼ਾਰ ਦੀ।
ਬਿਲਕੁਲ ਨੋਰਮਲ ਰੇਟ।
ਲਓ ਜੀ, ਅੱਜ ਅੱਜ ਜਾਇਜ਼ ਹੀ ਕੀਤਾ ਸਰਪੰਚ ਨੇ। ਤੇ
ਝੋਟੀ ਆਪਣੀ ਹਰ ਵੀਡੀਓ ਦੀ ਵਾਰੀ ਕੋਈ ਸਾਬਤ ਕਰਦੇ ਪੰਜਾਬ ਦੀ ਫ੍ਰੀ ਦੇ ਦਾਂਗੇ ਝੋਟੀ।
ਲਓ ਜੀ, ਬਾਕੀ ਸੋਹਣੀ ਸੁਨੱਖੀ ਬਹੁਤ ਆ ਤੇ ਦੋ ਦੰਦ ਮੂੰਹ ਤੇ ਭਾਅ ਵੀ ਜਾਇਜ਼ ਆ ਤੇ।
ਇੱਕ ਵੀਰ ਜੀ ਬੇਨਤੀ ਹੋਰ ਜੇ, ਦੇਖੋ ਆਪਣੀਆਂ ਕੋਈ ਚਾਲੀ ਪੰਜਾਹ ਮਹੀਨੇ ਮਹੀਨੇ ਦੀਆਂ ਜਾਂਦੀਆਂ ਦਾ, ਇਹ ਰੇਟ ਵੀ ਜੀ ਹੈਗਾ ਜੀ ਕੈਸ਼ ਵਾਲਿਆਂ ਵਾਸਤੇ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ, ਹਾਂਜੀ। ਕੈਸ਼ ਵਾਲ, ਠੀਕ।
ਦੇਖੋ ਪਤਾ ਕਿ ਫਿਰ ਮੁੜ ਕੇ ਸਾਡੇ ਕੋਲ ਵੀ ਵੀਰ ਆਏ ਨੇ, ਕਹਿੰਦੇ ਫਿਰ ਸਾਨੂੰ ਝੂਠਿਆ ਜਿਹਾ ਬੋਲਦੇ ਤੁਸੀਂ ਵੀਡੀਓ ਰੇਟ ਇੰਨਾ ਮੰਗਿਆ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਵੀਰ ਹੈਗਾ ਜੀ ਰੇਟ ਕੈਸ਼ ਵਾਲਿਆਂ ਵਾਸਤੇ।
ਸਹੀ ਗੱਲ ਹੈ, ਮੰਨਣ ਵਾਲੀ ਗੱਲ।
ਜਿਹੜੇ ਆਪਣੇ ਕੋਲ ਛੇ ਮਹੀਨੇ ਵਾਲੇ ਜਾਂ ਸਾਲ ਵਾਲੇ ਆ ਜਾਂ ਮਹੀਨੇ ਆ ਤਿੰਨਾਂ ਵਾਲੇ, ਉਹਨਾਂ ਦਾ ਵਾਗ ਲਾਗੂ, ਕਿਉਂਕਿ ਬਾਬੇ ਨਾਨਕ ਦੀ ਬੜੀ ਮਿਹਰ ਆ।
ਉਹ ਵੱਖਰਾ ਰੇਟ ਹੈ।
ਪੰਜਾਹ ਕੁ ਮਈਆਂ ਦੀਆਂ ਨਾ, ਜਿੰਨੀਆਂ ਕੁ ਮਈਆਂ ਆਪਣੀਆਂ ਪੰਜਾਹ ਕੁ ਮੱਝਾਂ ਧਾਰ ਹੀ ਰਹਿੰਦੀਆਂ ਮਹੀਨੇ ਦੀਆਂ।
ਹਾਂਜੀ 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 ਹਾਂਜੀ। ਤਾਂ ਫਿਰ ਮਤਲਬ ਮੁੱਲ ਵੀ ਫਿਰ ਉਸ ਹਿਸਾਬ ਨਾਲ
ਮੰਨ ਹਾਂਜੀ, ਉਹਦੇ ਹਿਸਾਬ ਨਾਲ ਫਿਰ ਮੁੱਲ ਜਿਹੜਾ ਵਾ ਆਪਣਾ ਚੱਲਦਾ, ਠੀਕ ਹੈ।
ਚੱਲਦਾ। ਮੰਨਣ ਵਾਲੀ ਗੱਲ ਹੈ ਜੀ।
ਤੇ ਤੁਹਾਨੂੰ ਤਾਂ ਬੇਨਤੀ ਜਿਹੜੀ ਵੀ
ਇੱਕ ਲੱਖ ਬੱਤੀ ਹਜ਼ਾਰ ਰੁਪਈਆ ਕੈਸ਼ ਵਾਸਤੇ ਵਾਸਤੇ ਲੁੱਟ ਲਓ ਮੇਲਾ, ਝੋਟੀ ਟੌਪ ਕਲਾਸ, ਦੋ ਦੰਦ। ਤੇ ਬਾਕੀ ਇਹ ਆ ਵੀ ਜੇ ਕੋਈ ਵੀਰ ਭਰਾ ਕੋਈ ਉਧਾਰ ਸੁਧਾਰ ਵਾਲਾ ਤੇ ਉਹ ਵੱਖਰਾ ਮੁੱਲ ਹੋਊ।
ਰੀਜਨਲ ਉਹਦਾ ਵੱਖਰਾ ਮੁੱਲ
ਲਓ ਜੀ, ਅੱਗੇ ਦੋ ਨੰਬਰ ਤੇ ਆ ਗਈ ਸਰਪੰਚ।
ਦੱਸਣਾ ਵੀ ਜੀ ਫਰਜ਼ ਆ, ਫਿਰ ਨਾ ਮੁੜ ਕੇ ਝੂਠੇ ਜਿਹੇ ਪਈਆ ਕਰ ਦੋ।
ਨਹੀਂ, ਮੰਨਣ ਵਾਲੀ ਗੱਲ ਸਰਪੰਚ ਜੀ, ਦੱਸਣਾ ਜ਼ਰੂਰੀ ਆ।
ਤੇ ਇਹ ਝੋਟੀ ਚਾਰ ਦੰਦ ਆ, ਇਹ ਲੋਹੀ ਆ, ਆਹ ਕੋ ਪੈਰਾਂ ਤੋਂ ਲੋਹੀ ਆ।
ਹਾਂਜੀ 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 ਹਾਂਜੀ
ਜਿਹੜਾ ਸੀਲ ਜਿਹੜਾ ਥੱਲਾ ਢਾਂਚਾ ਜਿਹੜਾ ਲੋਹਾ, ਉੱਤੋਂ ਬਿਲਕੁਲ ਜੈਡ ਬਲੈਕ ਆ, ਕਾਲੀ ਆ, ਓਰੀਜਨਲ ਮੂੰਹ ਚਾਰ ਦੰਦ ਆ।
ਹਾਂਜੀ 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 ਹਾਂਜੀ
ਝੋਟੀ ਦੀ ਪੇੜ ਪੁੱਠਾ ਵੇਖ ਲਓ, ਚੜਾਈ ਚੜਾਈ ਵੇਖ ਲਓ, ਕੈਮਰੇ ਕੱਢ ਕੇ ਵਿਖਾ ਦਾਂਗੇ।
ਹਾਂਜੀ ਹਾਂਜੀ
ਸਵੇਰੇ ਸਾਢੇ ਪੰਜ ਵਜੇ ਦੀ ਝੋਟੀ ਦੀ ਚਵਾਈ ਆ, ਪੰਜ ਵਜੇ ਡੰਗ ਦੀ ਆ ਝੋਟੀ ਹੁਣ।
ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ।
ਠੰਡੀ ਸੀਲ ਬੜੀ ਆ, ਸਾਰਾ ਲੇਵਾ ਲੇਵਾ ਢਿੱਲਾ ਢਿੱਲਾ ਕੱਢੂਗੀ ਜਦੋਂ ਟਾਈਮ ਦੇ। ਵੀਰਾਂ ਭਰਾਵਾਂ ਨੂੰ ਨਾ ਆਪਾਂ ਜਾਣਦੇ ਆ, ਕਿਉਂਕਿ ਵੇਖੋ ਥਣ ਥਣਾਂ ਦੇ ਝਾਤੀ ਕਰੋ, ਬਿਲਕੁਲ ਖਾਲੀ ਥਣਾਂ ਤੇ ਖੜੀ, ਕੋਈ ਥਣ ਪਸਮੇ ਨਹੀਂ ਹੈਗੇ।
ਲਓ ਜੀ। ਹਾਂਜੀ ਹਾਂਜੀ ਹਾਂਜੀ
ਇਹਨਾਂ ਦੀ ਚਵਾਈ ਵਿੱਚ ਵਿਖਾਉਣੀ ਆਪਾਂ ਵੀਡੀਓ 'ਚ ਕਰਕੇ।
ਹਾਂਜੀ ਹਾਂਜੀ ਸਰਪੰਚ ਜੀ। ਹਾਂਜੀ।
ਆਹ ਵੇਖੋ ਥਣਾਂ ਬਿਲਕੁਲ ਖਾਲੀ ਖੜੀ ਆ, ਚਾਰ ਦੰਦ, ਸੋਹਣੀ ਸੁਨੱਖੀ ਵੇਖ ਲਓ, ਰਿੰਗ ਸਿੰਗ।
ਸਹੀ ਗੱਲ ਹੈ। ਲਓ ਜੀ।
ਮੈਂ ਨਾ ਨਿੱਕੀ ਨਿੱਕੀ ਸਿੰਗੀ ਲੱਗੀ।
ਬੱਚੀਆਂ ਇਹ ਆਉਣ ਵਾਲੇ ਸਮੇਂ ਦੀਆਂ ਸੁਪਰਸਟਾਰ ਚੈਂਪੀਅਨ ਝੋਟੀਆਂ ਵਾ।
ਲਓ ਜੀ, ਸੁਪਰਸਟਾਰ ਤੋਰ ਦੇ ਜੋਬਨਾ।
ਹਾਂ, ਤੋਰ ਦੇ ਪੋਤੇ ਵੀ ਝੋਟੀ।
ਤੇ ਦੁੱਧ ਸਰਪੰਚ ਕਿੰਨਾ ਇਹਦੇ?
ਦੁੱਧ ਦੇ ਅੱਜ ਦੀ ਡੇਟ ਵਿੱਚ ਚੋਣ ਵਾਲਾ ਇਹਦੇ ਕੋਲੋਂ ਡੰਗੋ ਡੰਗ ਸਾਢੇ ਤੇਰਾਂ ਤੋਂ ਚੌਦਾਂ ਕਿਲੋ ਜੀ ਦੁੱਧ ਉਹ ਦੱਸਾਂਗੇ ਜੋ ਹੈਗੇ।
ਹਾਂਜੀ। ਲਓ ਜੀ। ਹਾਂਜੀ ਹਾਂਜੀ।
ਕਹਿਣ ਨੂੰ ਤੇ ਸੋਲਾਂ ਸਤਾਰਾਂ ਕਹੀਏ, ਉਹਦਾ ਕੋਈ ਫਾਇਦਾ ਨਹੀਂ ਜੀ, ਜਿਹੜਾ ਬਾਲਟੀ 'ਚ ਪੈਣ ਵਾਲਾ।
ਲਓ ਜੀ। ਲਓ ਜੀ, ਜਿਹੜਾ ਤਿਆਰ ਦੁੱਧ ਆ ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਘੁਮਾ ਦੇ ਮੇਰਾ ਵੀਰ। ਕੁਆਲਿਟੀ ਕੁਆਲਿਟੀ ਬਹੁਤ ਚੰਗੀ ਆ, ਬਿਲਕੁਲ ਸੋਹਣੀ ਸੁਨੱਖੀ।
ਮੈਂ ਨਾ ਖਾਲੀ ਆ ਕੋਈ, ਮੈਂ ਟਾਈਮ ਬਾਜ਼ਾਰ ਨਹੀਂ ਲਾਇਆ ਆਪਾਂ। ਮੈਂ ਨੂੰ ਇਹ ਵੀਡੀਓ 'ਚ ਪਾਉਣੀ ਨਹੀਂ ਸੀ ਅੱਜ, ਅੱਜ ਦੋਵਾਂ ਦੀ ਵੀਡੀਓ ਪਾਉਣੀ ਸੀ, ਚਲੋ ਇਹਨਾਂ ਬੰਨਤੀ ਆ, ਚਲੋ ਕੋਈ ਗੱਲ ਨਹੀਂ।
ਹਾਂਜੀ ਬਾਈ ਜੀ।
ਮੈਂ ਰਾਦਾ ਪਰਲੀਆਂ ਦੋਵਾਂ ਨੂੰ ਕੱਲ ਪਾਉਂਦੇ ਆਪਾਂ, ਇਹਨੂੰ ਪੂਰੀ ਕੱਲ ਪਾਵਾਂਗੇ ਤਿਆਰ ਕਰਕੇ ਵੈਸੇ ਕਰੀ
ਹਾਂਜੀ ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਬਾਈ ਜੀ। ਲਓ ਜੀ, ਇੱਕ ਵਾਰੀ ਕੱਲ੍ਹ ਨੂੰ ਫੇਰ ਪਾ ਦਾਂਗੇ ਇੱਕ ਵਾਰੀ।
ਕੱਲ ਨੂੰ ਫੇਰ ਤਿਆਰ ਸ਼ਿਆਰ ਕਰਕੇ ਝੋਟੀ ਪਾਵਾਂਗੇ।
ਤੇ ਤੋਰ ਦੇ ਬਾਈ, ਤੋਰ ਦੇ।
ਤੋੜ ਦੇ।
ਬੰਦ ਹੋ ਬਾਈ ਜੀ, ਬੰਦ। ਲਓ ਜੀ, ਟੌਪ ਕਲਾਸ ਤੇ ਦੁੱਧ ਹਾਜ਼ਰ ਜਿਹਨੂੰ ਕਹਿੰਦੇ ਆ।
ਚੋਣ ਦੀਆਂ ਗੱਲਾਂ ਵੀ ਜੀ, ਇਹਨਾਂ ਨੂੰ ਕੋਈ ਇਹ ਨਹੀਂ ਪਸਮੀਆਂ ਟਾਈਮ ਲੱਗੇ ਆ, ਕੁਛ ਨਹੀਂ ਆ, ਕੋਈ ਚੱਕਰ ਨਹੀਂ ਹੈਗਾ। ਠੰਡੀਆਂ ਸੀਲ ਝੋਟੀਆਂ ਸ਼ਾਂਤ ਸੁਭਾਅ।
ਹਾਂਜੀ ਹਾਂਜੀ ਹਾਂਜੀ।
ਆਰਡਰ ਇਹ ਏਡੀ ਕੱਟੀ ਨੂੰ ਵੇਖੋ, ਪਹਿਲੇ ਨੂੰ ਥਣ ਨਹੀਂ ਲੱਗਦਾ, ਇੰਨੀ ਵਿੱਥੀ ਵਾਲਾ ਤੇ ਇੰਨੀ ਸਫਾਈ ਵਾਲਾ।
ਮੰਨਣ ਵਾਲੀ ਗੱਲ ਹੈ ਭਾਜੀ, ਮੰਨਣ ਵਾਲੀ ਗੱਲ ਹੈ।
ਡੰਗੋ ਡੰਗ ਜਿਹੜਾ ਨਾ ਬੱਚੇ ਸਮੇਤ ਹੀ ਚੌਦਾਂ ਕਿਲੋ ਤੇ ਚੋਲੇ ਤੇ ਬੱਚੇ ਨੂੰ ਛੱਡ ਕੇ ਤੇਰਾਂ ਕਿਲੋ ਤੋਂ ਖੁੱਲਾ ਡੁੱਲਾ ਹੋਵੇ।
ਹਾਂਜੀ। ਖੁੱਲਾ ਡੁੱਲਾ।
ਚੋ ਕੇ ਖੜੇ ਕਹਿਣ ਦੀ ਗੱਲ ਵੀ ਧਾਰਾਂ ਮਾਰੂ ਜਾਂ ਦੇ ਜੂਗਾ, ਦਿੰਦੀ ਪਈ ਆ ਦੁੱਧ ਅੱਜ ਦੀ ਤੇ ਅੱਜ ਵਿੱਚ ਤਿਆਰ ਆ ਝੋਟੀ ਵੀ ਬਰੀਕ ਬਰੀਕ ਵੇਖ ਲਓ ਤੇ ਆਹ ਸਾਰੇ ਢਿੱਲਾਂ ਢਿੱਲਾਂ ਝੋਟੀਆਂ ਜੇ ਕੱਢਣੀਆਂ ਜਿਹੜੀਆਂ ਹੈਗੀਆਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਸਰਪੰਚ ਇਹਦਾ?
ਮੁੱਲ ਇਹਦਾ ਝੋਟੀ ਦਾ ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਕਰਦੇ ਜੀ ਤੇ ਪਚਵੰਜਾ ਦੀ ਝੋਟੀ ਦੇ ਦਾਂਗੇ।
ਹਾਂਜੀ। ਲਓ ਜੀ, ਇੱਕ ਪਚਵੰਜਾ ਦੀ, ਮੁੱਲ ਸੱਠ ਆ ਤੇ ਦੇਣੀ ਇੱਕ ਪਚਵੰਜਾ ਦੀ ਆ।
ਆਹ ਝੋਟੀ ਤੋਹਫਾ ਹੀ ਹੈ,
ਲਓ ਜੀ, ਟੌਪ ਕਲਾਸ ਝੋਟੀ, ਬਾਕੀ ਸੂਈ ਸਵਾਈ ਖਾਲੀ ਹੋਈ ਪਈ ਆ।
ਖਾਲੀ ਬਾਜ਼ਾਰ ਜਾਵਾਂ।
ਤੇ ਬਾਕੀ ਇਹ ਵੀ ਮਾਸਕਾਰ ਚਲੋ ਬਾਈ ਹੁਣੀ ਜ਼ਰੂਰ ਕਰਨਗੇ ਤੇ ਆਣ ਕੇ ਇੱਥੇ ਮਤਲਬ ਤਸੱਲੀ ਕਰੇ ਕੋਈ। ਤੇ ਅੱਗੇ ਆ ਗਈ ਬਾਈ ਜੀ।
ਇਹ ਸੁਪਰਸਟਾਰ ਜੇ ਵੱਡੀ ਮਹੀਂ ਜੇ ਬਿਲਕੁਲ ਸੋਲਾਂ ਅਠਾਰਾਂ ਕਿਲੋ ਵਾਲੀ।
ਲਓ ਜੀ, ਟੌਪ ਕਲਾਸ ਜਿਹਨੂੰ ਕਹਿੰਦੇ ਨੇ।
ਲਾਗੇ ਖੜਿਆ ਵੀ ਜੋਬਨ ਦੱਸਦੀ ਵੀ ਅਗਲੇ ਪਾਸੇ ਕੋਈ ਦੀਦੀ ਨਹੀਂ। ਮੈਂ ਵੀ ਜਿਹਨੂੰ ਕੱਦ ਵੱਡਾ ਕਹਿੰਦਾ ਨਾ, ਫੁੱਲ ਵੱਡਾ, ਉਹ ਕੱਦ ਆ ਜਿਹੜਾ ਮੈਂ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਆਹ ਵੇਖੋ, ਬਿਲਕੁਲ ਬਿਲਕੁਲ ਲਾਗੇ ਖੜਿਆ।
ਲਓ ਜੀ।
ਕੈਮਰੇ ਥੋੜੀਆਂ ਘਾਪੜਦੀਆਂ ਮੱਝਾਂ,
ਹਾਂਜੀ ਹਾਂਜੀ।
ਐਡਾ ਵੱਡਾ ਕੱਦ ਆ ਮੈਂ ਦਾ, ਆਪਣੇ ਮੋਢਿਆਂ ਦੇ ਬਰਾਬਰ ਖੜੀ ਜੀ।
ਲਓ ਜੀ, ਟੌਪਰ ਜਿਹਨੂੰ ਟੌਪਰ ਆਂਦੇ ਆ।
ਜਿਹਨੂੰ ਬਿਲਕੁਲ ਵੱਡਾ ਕੱਦ ਕਹਿ ਦੋ ਉਹ ਆ, ਜਿਹਨੂੰ ਐ ਬਿਲਕੁਲ ਜਿਹਨੂੰ ਵੱਡਾ ਕੱਦ ਕਹਿ ਦੋ।
ਹਾਂਜੀ ਹਾਂਜੀ।
ਐ ਵੇਲੋ ਆਹ ਚਾਰ ਕੇ ਜਿਹੜੇ ਵਾਲ ਆ ਕਿਤੇ, ਬਾਕੀ ਸਾਰੀ ਜੈਡ ਬਲੈਕ ਤੇ ਲੇਵਾ ਲੇਵਾ ਕੱਟੀ ਨੂੰ ਅਗਲੇ ਪਾਸੇ ਦੇ ਪਿਛਲੇ ਤੋਰ ਪਤਾ ਜੋਨਾ।
ਟੌਪ ਕਲਾਸ ਝੋਟੀ ਖੋਲ ਦੇ ਬਾਈ। ਤੇ ਬਾਕੀ ਇਹ ਵੀ ਵੱਡੀ ਫੁੱਲ ਸਾਈਜ਼ ਜਿਹਨੂੰ ਕਹਿੰਦੇ ਆ।
ਜਿਹਨੂੰ ਫੁੱਲ ਕਹਿ ਦੋ ਵੱਡਾ ਜਿਹਾ, ਜਿਹਨੂੰ ਬਿਲਕੁਲ ਐਂਡ ਕਹਿੰਦੇ ਕੱਦ।
ਲਓ ਜੀ, ਫੁੱਲ ਸਾਈਜ਼ ਜਿਹਨੂੰ ਕਹਿੰਦੇ ਐਂਡ ਪੀਸ। ਤੇ ਬਾਕੀ ਇਹ ਵੀ ਅਡਰਲੀ ਕੁਆਲਿਟੀ ਬਹੁਤ ਚੰਗੀ ਹੈ ਤੇ ਨੋਕ ਵਾਲਾ ਥਣ ਆ ਗਿਆ, ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਬਾਕੀ ਬਰੀਕੀਆਂ ਬਰੂਕੀਆਂ ਬਹੁਤ ਆ ਝੋਟੀ ਦੀਆਂ। ਲਓ ਜੀ, ਬਾਕੀ ਤੁਰਦੀ ਦੇਖੋ ਪੂਰੀ ਐ ਧੌਣ ਚੱਕ ਕੇ ਤੁਰਦੀ ਆ। ਕਿਉਂ ਜੀ ਆਪਣਾ?
ਮੈਂ ਨਾ ਉਹ ਬੋਲੀ ਵੱਡੀ ਜਿਹਨੂੰ ਕਹਿ ਦੋ ਨਾ, ਆਰਡਰ ਆਰਡਰ ਵੇਖੋ ਬਿਲਕੁਲ ਵੱਡੀ ਆ, ਨਸਲ ਦਾ
ਲੈ। ਹਾਂਜੀ ਹਾਂਜੀ। ਵੱਡੀ ਫੁੱਲ ਸਾਈਜ਼ ਪਰਾਂ ਪਰਾਂ ਜੋ ਮਗਰ ਪਰਾਂ।
ਕੱਟਾ ਮਗਰ ਜਿਹਦੇ
ਕੱਟਾ ਆ ਗਿਆ ਜੀ ਇਹਦੇ ਮਗਰ।
ਲਓ ਜੀ, ਕੱਟਾ ਆ ਗਿਆ ਤੇ ਦੁੱਧ
ਥੋੜੀ ਕੈਮਰੇ ਤੇ ਝੋਟੀਆਂ ਕਰਦੀਆਂ ਮਾੜਾ ਮੋਟਾ ਇਹਦੇ ਨਾ ਸਬਰ ਚ ਆਈਆਂ। ਇਹਨੇ ਇਹਨੇ ਦੀ ਚਵਾਈ ਵੀ ਖਾਣੀ ਵਿੱਚ ਆਪਾਂ ਐਂਡ ਤੇ।
ਥੋੜਾ ਥੋੜਾ। ਅੱਛਾ ਜੀ। ਲਓ ਜੀ, ਥੋੜਾ ਡਰਦੀ ਹੈ ਸਾਡੇ ਕੋਲ, ਕੈਮਰੇ ਤੋਂ ਡਰਦੀ, ਬਾਕੀ ਅੜਦੀ।
ਲੇਵਾ ਵੇਖ ਲਓ, ਦੋ ਦੋ ਫੁੱਟ ਬਾਹਰ ਹੀ ਲਈ ਫਿਰਦੀ ਆ।
ਲਓ ਜੀ, ਲਓ ਜੀ, ਬਾਕੀ ਇਹ ਆ ਵੀ ਟਾਈਮ ਬਿਲਕੁਲ।
ਅਗਲੇ ਪਾਸੇ ਮਾਰ ਕੇ ਖੋਲੋ, ਅਗਲੇ ਖੜੀ ਜੋ ਬਣਾ ਮਾੜਾ ਜਿਹਾ ਕੈਮਰਾ ਮਾਰ ਲੱਗਾ।
ਲਓ ਜੀ, ਲਓ ਜੀ, ਲੇਵਾ ਜਿਹੜਾ ਵਿੱਥੀਆਂ ਬੁੱਥੀਆਂ ਬਹੁਤ ਹੈ ਥਣਾਂ ਦੇ ਵਿੱਚ।
ਅਗਲੇ ਪਾਸੇ ਲੇਵਾ ਵਿਖਾ ਲਓ ਕੱਟੀ ਦਾ। ਹਾਂਜੀ ਹਾਂਜੀ, ਮਗਰੋਂ ਵਿਖਾ ਲਓ ਲੇਵਾ।
ਤੇ ਬਾਕੀ ਹਾਂਜੀ, ਬਾਕੀ ਮਗਰੋਂ ਜੇ ਕਹੀਏ ਤੇ ਫੁੱਟ ਫੁੱਟ ਬਾਹਰ ਹੀ ਤੇ ਤੂੰ ਨੂੰ ਚੱਡਾ ਲਾਈ ਫਿਰਦੀ, ਵੇਖੋ ਜੀ। ਕਿਉਂ ਜੋਬਨ ਜੀ?
ਹਾਂਜੀ ਹਾਂਜੀ।
ਲਓ ਜੀ, ਫਾੜੀ ਵਾਲਾ ਚੱਡਾ।
ਫਾੜੀ ਵਾਲਾ ਚੱਡਾ, ਕੱਲਾ ਕੱਲਾ ਥਣ।
ਹਾਂਜੀ, ਤੇ ਬਰੀਕੀਆਂ ਬਰੂਕੀਆਂ ਬਹੁਤ ਹੈ ਤੇ ਸਰਪੰਚ ਦੇ।
ਹੁਣ ਵਿਖਾ ਲਓ ਇੱਥੋਂ ਆਰਡਰ ਆਣ ਕੇ ਝੋਟੀ ਨੂੰ।
ਲਓ ਜੀ, ਆਰਡਰ ਆਰਡਰ ਤੇ ਸਪੈਸ਼ਲ ਜਿਹਨੂੰ ਕਹਿੰਦੇ ਨੇ,
ਹਾਂਜੀ।
ਨਹੀਂ, ਸਪੈਸ਼ਲ ਇਹ ਡੰਗ ਦੀ ਆ ਜੀ, ਕੋਈ ਇਹ ਨਹੀਂ ਹੈਗੀ ਵੀ ਮੈਨੂੰ ਜ਼ਿਆਦਾ ਲੋਡ ਪਿਆ ਤੇ ਕੋਈ ਨੂੰ ਟਾਈਮ ਇੱਕ ਇੱਕ ਮਿੰਟ ਦਾ ਵੀ ਨਹੀਂ ਲੱਗਾ, ਕੋਈ ਘੱਟ ਹੀ ਆ ਪੰਜ ਸੱਤ ਦਸ ਵੀਹ ਮਿੰਟ।
ਸਪੈਸ਼ਲ ਹੈ। ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਦੀ ਦੇਣੀ ਸਰਪੰਚ ਜੀ ਇਹ?
ਤੇ ਪੰਦਰਾਂ ਕਿਲੋ ਦੁੱਧ ਅੱਜ ਦੀ ਡੇਟ ਵਿੱਚ ਰੈਡੀ, ਇਹਦੇ ਕੋਲ ਦੋ ਨਹੀਂ ਚਾਰ ਡੰਗ ਚੋ ਕੇ ਖੜੇ।
ਹਾਂਜੀ
ਸੋਲਾਂ ਸਤਾਰਾਂ ਕਿਲੋ ਵਾਲੀ ਝੋਟੀ ਆ, ਵੱਡੀ ਫੁੱਲ ਆ, ਕੱਟਾ ਦੇ ਮਗਰ ਆ, ਚੋਣ ਪਸਮਾ ਇੱਕ ਨੰਬਰ ਆ।
ਹਾਂਜੀ ਹਾਂਜੀ
ਕੱਟੀ ਪੱਕਾ, ਕੱਟੀ ਪੱਕਾ।
ਹਾਂਜੀ ਹਾਂਜੀ
ਜਿਹੜੇ ਝੋਟੀ ਆ ਨਾ, ਮੁੱਲ ਜਿੰਨਾ ਮਰਜ਼ੀ ਕਰਾ ਲਓ ਉਹਦਾ, ਮੁੱਲ ਇਹਦਾ ਪਚਾਸੀ ਵੀ ਕਰਦੇ ਆ ਆਪਾਂ, ਅੱਸੀ ਵੀ ਕਰਦੇ ਆ, ਇੱਕ ਸੱਤਰ ਦੀ ਝੋਟੀ ਦੇ ਦਿਆਂਗੇ।
ਹਾਂਜੀ ਹਾਂਜੀ ਸਰਪੰਚ ਜੀ,
ਮਾਨ ਸਮਾਨ ਕਰਦਾ, ਪਰ ਵੱਡੀ ਵੇਲੋ ਗੱਡੀ ਐਂਡ ਹੀ ਆ ਜੀ।
ਇੱਕ ਸੱਤਰ ਦੇ। ਲਓ ਜੀ, ਇੱਕ ਸੱਤਰ ਦੇ।
ਇਹ ਮਿਲਦੇ ਨਹੀਂ ਭਾ, ਇਹ ਕੱਚਿਆਂ ਖੁੱਡਿਆਂ ਤੋਂ ਲਈਆਂ ਹੋਈਆਂ, ਭਾਅ ਨਾ ਥੋੜੇ ਥੋੜੇ ਭਾਅ ਰੱਖ ਕੇ ਵਿੱਚ ਦਿੰਦੇ ਪਏ। ਸਾਰੇ ਵੀਰਾਂ ਭਰਾ ਨੂੰ ਪਤਾ, ਜਿਹੜੇ ਵੀਰ ਖਾਸ ਕਰਕੇ ਹਰਿਆਣੇ ਜਾਂਦੇ ਆ ਨਾ, ਇੱਕ ਮੈਂ ਤੇ ਅੱਠ ਤੋਂ ਨੌ ਹਜ਼ਾਰ ਰੁਪਈਆ ਖਰਚਾ ਹੀ ਪੈਂਦਾ।
ਹਾਂਜੀ ਹਾਂਜੀ। ਖਰਚਾ ਪੈਂਦਾ, ਸਹੀ ਗੱਲ।
ਹਾਂਜੀ, ਬਾਕੀ ਚਵਾਈ ਵਿੱਚ ਵਿਖਾ ਲਾਂਗੇ ਇਹਨਾਂ ਦੀ ਕਰਕੇ।
ਚਵਾਈ ਵਿਖਾ ਦੇਣੀ ਤੇ ਬਾਕੀ ਅੱਗੇ ਜਿਹੜੀ ਤਾਜੀ ਸੂਈ ਸਵਾਈ ਆ।
ਇਹ ਤਾਜੀ ਉੱਦਾਂ ਵਿਖਾ ਦੋ, ਇਹ ਵੀਡੀਓ ਪਾਉਣੀ ਨਹੀਂ ਅਜੇ, ਝੋਟੀ ਬੁੱਝੀ ਬੁੱਝੀ ਆ, ਕਿਉਂਕਿ ਇਹ ਖਾਲੀ ਕੀਤੀ ਹੋਈ ਕੱਟੀ ਕਰਮਾਂ ਵਾਲੀ, ਇਹ ਤੇ ਜਮਾ ਖਾਲੀ ਕਰਤੀ ਅੱਜ।
ਲਓ ਜੀ। ਹਾਂਜੀ ਹਾਂਜੀ। ਲਓ ਜੀ, ਇਹ ਕੱਲ੍ਹ ਨੂੰ ਪਾ ਦਾਂਗੇ ਵੀਡੀਓ ਦੀ।
ਕੱਲ ਪਾਵਾਂਗੇ, ਸੋਹਣੀ ਸੁਨੱਖੀ ਬੜੀ ਆ,
ਬਾਕੀ ਵੱਡੇ ਫੁੱਲ ਫੁੱਲ ਸਾਈਜ਼ ਦੀ ਆ।
ਮੈਂ ਨਾ ਜੈਡ ਬਲੈਕ ਕਾਲੀ ਆ, ਨਸਲ ਆ ਜਿਹਨੂੰ ਕਹਿੰਦੇ। ਲੇਵਾ ਅੱਗੋਂ ਹੀ ਥਾਣੋਂ ਖਾ ਲਓ ਆਂਦੀ ਭਾਜੀ ਝੋਟੀ ਨੂੰ, ਲੇਵਾ ਵੇਖੋ ਕੀ ਲੱਗਾ ਤੇ ਥਣ ਵੇਖੋ ਕੀ।
ਹਾਂ ਹਾਂਜੀ ਹਾਂਜੀ ਹਾਂਜੀ।
ਉਹ ਤਾਂ ਖਾਲੀ ਕੀਤੀ ਹੋਈ ਜਮਾ, ਇਹ ਦੁੱਧ ਤੇ ਚਾੜਾਂਗੇ ਫਿਰ ਪਾਵਾਂਗੇ।
ਲਓ ਜੀ, ਇਹ ਤਾਜੀ ਸੂਈ ਸਵਾਈ ਆ ਤੇ ਬਿਲਕੁਲ ਇਹ ਆ ਵੀ ਸਿੰਗਲ ਕੁਆਲਿਟੀ ਬਹੁਤ ਚੰਗੀ ਆ ਲੱਗੀ, ਸਪੈਸ਼ਲ ਜਿਹਨੂੰ ਕਹਿੰਦੇ ਨੇ। ਤੇ ਬਾਕੀ ਇਹ ਵੀ ਬਾਈ ਹੁਣੀ ਆਂਦੇ ਆ ਵੀ ਚਲੋ ਹੁਣ ਖਾਲੀ ਹੋਈ ਆ ਤੇ ਇਹਦੀ ਕੱਲ੍ਹ ਨੂੰ ਵੀਡੀਓ ਪਾ ਦਾਂਗੇ। ਤੇ ਬਾਕੀ ਮੁੱਲ ਬਾਈ ਫਿਰ ਇਹਦਾ ਜਾਇਜ਼ ਹੀ ਆ ਨਾ?
ਮੁੱਲ ਇਹਦਾ ਜਾਇਜ਼ ਹੀ ਆ, ਮੁੱਲ ਦਾ ਜ਼ਿਆਦਾ ਨਹੀਂ, ਕੋਈ ਦੋ ਢਾਈ ਲੱਖ ਵਾਲੀ ਰੇਂਜ ਨਹੀਂ ਆਪਣੀ, ਬਿਲਕੁਲ ਨਾਰਮਲ ਰੇਟ ਆ।
ਲਓ ਜੀ, ਠੀਕ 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 ਹੈ। ਲਓ ਜੀ, ਅੱਗੇ ਚਵਾਈ।
ਬਾਕੀ ਵੀਡੀਓ ਦੀ ਤੁਹਾਨੂੰ ਚਵਾਈ ਵਿਖਾ ਕੇ ਫਿਰ ਤੁਹਾਨੂੰ ਐਡਰੈਸ ਦੱਸਦੇ ਆਪਾਂ।
ਠੀਕ ਹੈ, ਲਾਓ ਜੀ ਬੱਚੇ। ਲਓ ਜੀ, ਜੋਬਨ ਨੇ ਲਾਤਾ ਬੱਚਾ। ਤੇ ਬਾਕੀ ਜਵਾਬ ਸਮਾਂ ਦੀ ਇੱਕ ਨੰਬਰ ਦੀ ਝੋਟੀ ਵੱਡੀ।
ਇਹਨੂੰ ਬਾਹਰ ਕਰਦੇ ਆ, ਇਹਨੂੰ ਬਾਹਰ ਕਰਦੇ ਤੇ ਬੜੀ ਪੈਂਦੀ ਉਹ। ਹਾਂਜੀ, ਇਹਨੂੰ ਬਾਹਰ ਕੱਢ, ਇਹਨੂੰ ਉਰਾਂ ਕਰ ਕੁੰਡਾ ਤੇ ਉਹਦਾ ਕੁੰਡਾ ਖੋਲ ਕੇ ਕਰ ਲਿਆ ਮਾਰ ਬਾਹਰ।
ਬੱਚਾ ਲਾਤਾ ਝੋਟੀ ਨੂੰ।
ਦੋਵਾਂ ਤਰ੍ਹਾਂ ਦੇ ਘਰੇ।
ਲਓ ਜੀ, ਲਾਤਾ ਫੋਨ।
ਲਓ ਜੀ, ਥਣ ਦੀ ਕੁਆਲਿਟੀ ਦੇਖ ਸਕਦੇ ਤੁਸੀਂ। ਆ ਮਾੜਾ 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 ਜਿਹਨੂੰ ਕਹਿੰਦੇ।
ਹੁਣ ਵਿਖਾ ਲਓ ਜੀ।
ਲਓ ਜੀ, ਥਣ ਦੀ ਕੁਆਲਿਟੀ ਲੱਗੇ ਸਰਪੰਚ ਨੀਚੇ ਹੁਣ। ਬਾਕੀ ਚਵਾਬ ਸਮਾ ਜਿਹੜਾ ਬਿਲਕੁਲ ਐਨ ਓਕੇ ਜਿਹਨੂੰ ਕਹਿੰਦੇ ਨੇ,
ਨਾ ਮੋਟਰ ਬੰਬੀ ਆ ਗਏ ਮੱਛੀ ਵਾਲੀ
ਮਰਸੀ ਵਾਲੀ ਮੋਟੀ ਮੋਟੀ ਧਾਰ।
ਗਾੜ ਹੀ ਹੋਊ ਢਾਈ ਤਿੰਨ ਕਿਲੋ ਦੀ, ਤਿੰਨ ਕਿਲੋ ਪਲੱਸ ਗਾੜ ਹੋਊ।
ਹਾਂਜੀ, ਲਓ ਜੀ, ਤਿੰਨ ਤੋਂ ਪਲੱਸ ਗਾੜ ਹੀ ਹੈ। ਹਾਂਜੀ,
ਹੁਣ ਇਹ ਵੀਡੀਓ ਅਪਲੋਡ ਹੋਣੀ ਆ, ਜਿਹਨੇ ਕੋਈ ਸ਼ੰਕਾ ਕੱਢਣਾ ਸਵੇਰੇ ਫੇਰ ਆ ਜੇ।
ਲਓ ਜੀ, ਸਵੇਰੇ ਟਾਈਮ ਨੋਟ ਕਰ ਲਿਆ ਕੋਈ ਵੀਰ ਭਰਾ ਬਿਲਕੁਲ।
ਹੁਣ ਟਾਈਮ ਨੋਟ ਕਰ ਲਓ, ਪੰਜ ਵੱਜ ਕੇ ਦਸ ਮਿੰਟ ਹੋਏ ਆ।
ਹਾਂਜੀ,
ਰਾਤ ਨੂੰ ਵੀਡੀਓ ਪੈਣੀ ਸਵੇਰੇ ਫੇਰ ਪੰਜ ਦਸ ਵਜੇ, ਪੰਜ ਵੱਜ ਕੇ ਦਸ ਮਿੰਟ ਤੱਕ ਚੋ ਸਕਦਾ। ਤਿੰਨ ਕਿਲੋ ਨਾਲ ਪਲੱਸ ਗਾੜ ਹੋਊਗੀ ਝੋਟੀ ਦੀ,
ਤਿੰਨ ਤੋਂ ਪਲੱਸ ਗਾੜ ਆ।
ਗਾੜ ਹੀ ਚੋਣ ਡੇ ਜੀ।
ਲਓ ਜੀ, ਇਹ ਗਾੜ ਹੀ ਨਹੀਂ ਖਾਲੀ ਹੋ ਰਹੀ ਹਲੇ। ਬਾਕੀ ਤਿੰਨ ਤੋਂ ਪਲੱਸ ਦੱਸੀ ਹੈ ਗਾੜ ਬਾਈ ਇਹਨਾਂ ਨੇ।
ਸਵੇਰੇ ਫੇਰ ਕੋਈ ਚੋਏ ਜਾਣਗੇ।
ਸਵੇਰੇ ਕੋਈ ਇਸੇ ਟਾਈਮ ਭਾਵੇਂ ਫੇਰ ਕੋਈ ਸੌਦਾ ਕਰ ਲੇ, ਰਾਤ ਸਾਈ ਪਾ ਦੇ, ਵੀਡੀਓ ਚੱਲਦੀ ਚੱਲਦੀ ਸਵੇਰੇ ਆਪਣੇ ਇਸੇ ਟਾਈਮ ਆਣ ਕੇ ਕੋਈ ਸ਼ੱਕ ਕੱਢ ਸਕਦਾ ਜੀ, ਸ਼ਾਮਾਂ ਨੂੰ ਵੀ ਕੱਢ ਸਕਦੇ, ਚਾਰ ਚਾਰ ਟਾਈਮ ਕਢਾਵਾਂਗੇ ਜੀ।
ਇਸੇ ਟਾਈਮ ਨਹੀਂ ਜੀ, ਸਵੇਰੇ ਦਸ ਵਜੇ।
ਠੀਕ ਹੈ ਜੀ।
ਹੁਣ ਤਾਂ ਖਾਲੀ ਹੋ ਗਈ ਹੈ ਜੀ, ਸਵੇਰੇ ਪੰਜ ਵਜੇ ਆਣ ਕੇ ਚੋਖਦਾ ਕੋਈ।
ਹਾਂਜੀ ਹਾਂਜੀ। ਲਓ ਜੀ, ਪੰਜ ਵਜੇ ਕੋਈ ਚੋ ਸਕਦਾ। ਲਓ ਜੀ, ਗਾੜ ਵੇਖੋ ਜੀ, ਗਾੜ ਖਾਲੀ ਕਰਤੀ ਹੈ ਬਾਈ ਜੀ ਨੇ ਬਸ। ਲਓ ਜੀ, ਗਾੜ ਗਾੜ ਚੋਈ ਗਈ ਆ, ਤਿੰਨ ਤੋਂ ਪਲੱਸ ਵਾਲੀ ਆ ਗਾੜ।
ਲਓ ਜੀ, ਬਰਾਬਰ ਆ।
ਲਓ ਜੀ, ਸਵੇਰੇ ਕੋਈ ਆਣ ਕੇ ਫੇਰ ਤਸੱਲੀ ਕਰੇ।
ਸਵੇਰੇ ਫੇਰ ਚੋਏ ਜਾਣਗੇ,
ਬਾਕੀ ਚਵਾ ਜਿਹੜਾ ਖਾਲੀ ਹੋ ਗਈ ਗਾੜ ਦੇ, ਹੁਣ ਲੱਗੇ ਪਛਾੜ ਚੋਣ।
ਖਾਲੀ ਹੋ ਗਈ ਹੈ। ਲਓ ਪੁੱਤ ਓਏ, ਪਛਾੜੋਂ ਹੀ ਮੋਗਾ ਹੀ ਆ,
ਲਓ ਜੀ, ਮੋਗੇ ਵਾਂਗੂ ਆ ਰਹੀ ਹੈ ਮੋਗਾ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਥੋੜੀ ਕੈਮਰੇ ਤੋਂ ਘਾਬਰਦੀ ਆ।
ਲਓ ਜੀ, ਆ ਚੋਈ ਆ ਥੋੜੀ ਗਾੜ ਵੀ ਤਿੰਨ ਤੋਂ ਪਲੱਸ ਆ ਤੇ ਬਾਕੀ ਦੂਜੀ ਬਾਲਟੀ।
ਪਛਾੜ ਲੱਗਿਆ ਜੋੜਾ ਦੁੱਧ ਪਾਉਣ ਲੱਗਿਆ, ਪਾ ਬਹੁਤ ਦੁੱਧ ਓਏ,
ਲਓ ਜੀ, ਆ ਪਾਓ ਜੋਬਨ ਜੀ ਦੁੱਧ ਪਾ ਕੇ ਲਿਆਓ ਖਾਲੀ ਕਰਕੇ ਮਿੰਟੋ ਮਿੰਟ।
ਪਾ ਪਾ ਭਰ ਕੇ ਪਾ ਕੇ।
ਆਓ ਆਪਣਾ ਉਧਰ ਪਾ ਰਿਹਾ ਜੋਬਨ ਦੁੱਧ। ਲੈ ਜੀ, ਸੁੰਬੇ ਵਾਲਾ ਥਣ।
ਵੇਲੋ ਅੱਧੀ ਮਹੀਂ ਚੋਈ ਗਈ, ਮਹੀਂ ਨੂੰ ਪਰਵਾਹ ਹੀ ਨਹੀਂ ਅਜੇ ਤੱਕ ਪਸੰਦਾ।
ਸਹੀ ਗੱਲ ਜੋ।
ਔਰ
ਲਓ ਜੀ, ਲਓ ਜੀ, ਪਛਾੜ ਵੀ ਐ ਖਾਲੀ ਕਰਦੇ ਲੱਗੇ ਬਾਈ ਜੀ ਨਹੀਂ ਤੇ ਬਿਲਕੁਲ ਐ ਨੁਚੜ ਗਈ ਝੋਟੀ ਨਿੰਬੂ ਵਾਂਗੂ।
ਗਾਲਾ ਦੁੱਧ ਪਾਤਾ ਕੇ
ਹਾਂਜੀ ਹਾਂਜੀ, ਤਿੰਨ ਤੋਂ ਪਲੱਸ ਗਾੜੀ ਆ
ਮੈਂ ਨਾ ਸਵੇਰੇ ਫੇਰ ਚੋਈ ਆਣ ਕੇ।
ਬਾਈ, ਤਸੱਲੀ ਕਰੇ ਕੋਈ ਆਣ ਕੇ।
ਅਜੇ ਆਈ ਆ ਝੋਟੀ, ਅਜੇ ਤੇ ਦੱਸੂਗੀ ਮੂੰਹ ਦੋਂਦ ਵਾਲੇ ਦੁੱਧ ਕੱਢੂਗੀ ਵੀਹ ਕਿਲੋ।
ਵੀਹ ਕਿਲੋ ਦੁੱਧ ਝੋਟੀ ਕੱਢੇਗੀ ਤੇ ਬਾਕੀ ਇਹ ਵੀ ਨਿੰਬੂ ਵਾਂਗੂ ਨੁਚੜ ਚੁੱਕੀ ਹੁਣ।
ਵੱਡੀ ਗੱਲ ਨਹੀਂ ਕਰਨੀ, ਸਵੇਰੇ ਫੇਰ ਚੋਲੇ ਆਣ ਕੇ ਗੱਲ ਹੀ ਮੁੱਕੀ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਵੀ ਫੁੱਲ ਸਾਈਜ਼ ਸਿੰਗਲ ਹੱਡੀ। ਲਓ ਜੀ, ਟੌਪ ਹੈ, ਪਿੱਠ ਪੂੜੇ ਦੀ ਕੁਆਲਿਟੀ ਤਿੰਨ ਫੁੱਟ ਚੌੜੀ।
ਹੋਣਿਆ ਕੋਈ ਦੋ ਮਹੀਆਂ ਜਿੰਨਾ ਕੱਲੀ ਦੁੱਧ ਦਿੰਦੀ ਹੈ,
ਸਹੀ ਗੱਲ, ਸਹੀ ਗੱਲ ਬਾਈ ਜੀ। ਬਾਕੀ ਸੋਹਣੀ ਸੁਨੱਖੀ ਝੋਟੀ ਆ, ਬਿਲਕੁਲ ਬੇਲ ਬੂਲ ਦੀ ਬਹੁਤ ਲੰਬੀ ਆ ਤੇ ਬਾਕੀ ਦੁੱਧ ਦੀ ਜੋ ਦੁੱਧ ਕਹਿ ਤਾ ਬਾਈ ਨੇ, ਬਿਲਕੁਲ ਐਂ ਤਸੱਲੀ ਕਰਕੇ ਜਿੱਦਾਂ ਮਰਜ਼ੀ ਚਾਰ ਟਾਈਮ ਚੋਵੇ, ਪੰਜ ਟਾਈਮ ਚੋਵੇ ਬੰਦਾ।
ਜਿੰਨਾ ਦੋ ਟਾਈਮ ਇਹ ਦੁੱਧ ਕੱਲੀ ਦਿੰਦੀ ਇੱਕ ਟਾਈਮ ਦੀ।
ਸਹੀ ਗੱਲ, ਸਹੀ ਗੱਲ ਬਾਈ।
ਉਹ ਜੀ ਬੱਚੇ ਨੂੰ ਛੱਡਤਾ ਇਹਦੇ।
ਲਓ ਜੀ, ਬਾਕੀ ਦੁੱਧ ਦੀ ਤਸੱਲੀ ਜਿਹੜੀ ਭਾਵੇਂ ਦੋ ਟਾਈਮ ਕਰ ਲਏ, ਤਿੰਨ ਟਾਈਮ ਕਰ ਲਏ ਆਣ ਕੇ, ਦੁੱਧ ਦੀ ਤਸੱਲੀ ਪੂਰੀ ਹੋਊਗੀ।
ਇਹ ਪਿਛਾੜ ਦਾ ਦੁੱਧ ਆ, ਗਾੜ ਦਾ ਨਹੀਂ ਹੈਗਾ ਇਹ 'ਚ।
ਹਾਂਜੀ ਹਾਂਜੀ, ਬਾਕੀ ਇਹ ਵੀ ਬੱਚੇ ਨੂੰ ਛੱਡ ਲੱਗੇ ਦੁੱਧ। ਤੇ ਹੋਰ ਬਾਈ ਜੀ ਫਿਰ?
ਵਧੀਆ ਜੀ, ਇੱਕ ਮੈਂ ਦੀ ਹੋਰ ਚਵਾਈ ਵਿਖਾ ਲਾਂਗੇ ਸਾਈਡ ਤਾਂ
ਲਓ ਜੀ, ਇਹ ਵੀ ਝੋਟੀ ਥੱਲੇ ਛੱਡਦਾ ਬੱਚਾ। ਬਾਕੀ ਇਹਦਾ ਵੀ ਜਿਹੜਾ ਦੁੱਧ ਜਿੰਨਾ ਦੱਸਿਆ ਉਨਾ ਹੀ ਹੋਏਗਾ। ਬਾਕੀ ਚਵਾ ਫਸਮਾ ਤੁਹਾਨੂੰ।
ਹਾਂ ਹਾਂ ਲੰਮੀ।
ਪਸਮ ਵੀ ਚੱਲ ਬੰਨ
ਇਹ ਕੱਟੀ ਆ ਗਈ ਇਹਦੇ ਮਗਰ।
ਹੂੰ।
ਕੱਟੀ ਬਿਲਕੁਲ ਤਾਜ਼ੀ ਹੁੰਦੀ ਜੀ।
ਹਾਂਜੀ ਹਾਂਜੀ।
ਲੱਤੀ ਹਾਂ।
ਆਹ ਇਹਦੇ ਗਿੱਲੀ ਕੱਟੇ ਨਾੜੂ ਤੇ ਚੱਲ ਬੰਨ ਪਸਮ ਵੀ।
ਹਾਂ ਹਾਂ।
ਲਓ ਜੀ, ਪਸਮਾ ਦੀ ਬਹੁਤ ਚੰਗੀ ਝੋਟੀ ਹੈ, ਬਾਕੀ ਚਵਾ ਦੀ ਵੀ ਬਹੁਤ ਚੰਗੀ ਹੋਊਗੀ। ਸਹੀ ਗੱਲ ਹੈ ਬਾਈ ਜੀ,
ਵਿੱਕੀਆਂ ਲੰਮਾ ਸੋਹਣਾ ਤਾਂ ਨੋਕ ਵਾਲਾ।
ਮੰਨਣ ਵਾਲੀ ਗੱਲ ਬਾਈ,
ਇਹ ਡੰਗ ਦੀਆਂ ਕੱਟੀਆਂ ਵੇ ਤੁਹਾਡੇ ਸਾਹਮਣੇ ਪਸਮਣ ਡੀਆਂ ਵੇ, ਇਹ ਨਹੀਂ ਹੈਗਾ ਪਹਿਲਾਂ ਦੀਆਂ ਪਸਮੀਆਂ ਵੇ।
ਸਹੀ ਗੱਲ ਹੈ ਬਾਈ ਜੀ।
ਆਪੋ ਬਣਾਈ ਕੱਟੀ ਇੱਕ ਵਾਰ ਵਿਖਾ ਲਓ।
ਲਓ ਜੀ, ਥਣ ਲੱਗੇ ਥਣ ਗੱਲਾਂ ਦੇਖੋ ਜੀ, ਚੈੱਕ ਕਰ ਸਕਦਾ ਜੀ।
ਸਿੱਧੇ ਬਿਲਕੁਲ, ਏਦਾਂ ਨਹੀਂ ਹੈਗਾ ਕੁੰਡੀ ਕੁੰਡੀ ਵੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਐ ਟੌਪਰ, ਸਹੀ ਗੱਲ ਹੈ।
ਉਹ ਵਿੱਚੀਆਂ ਆਖੋ ਕੱਟੀ ਨੇ ਵੇਖੋ। ਆਹ ਆਹ ਆਖੋ ਕੱਟੀ ਹੈ, ਨਾੜਾ ਨਾੜਾ ਲੇਵਾ ਲੇਵਾ ਵੇਖੋ ਕੱਟੀ ਦੀ।
ਨਾਲਾਂ ਦੇਖੋ ਤੁਸੀਂ, ਕਰੋ ਜੀ ਬਾਈ ਜੀ। ਲਓ ਜੀ, ਲੇਵਾ ਬਹੁਤ ਸੋਹਣਾ ਲੱਗਾ, ਫਿਟਿੰਗ ਵਾਲਾ ਲੇਵਾ ਵਾ।
ਆਹ ਖਾਲੀ ਬਾਲਟੀ ਪਿੱਛੋਂ ਖਾ ਲੇਵਾ ਝੋਟੀ ਦਾ।
ਲਓ ਜੀ, ਲਓ ਜੀ, ਚੈੱਕ ਕਰਿਓ ਤੁਸੀਂ,
ਚਵਾ ਵੇਖੋ, ਚਵਾ ਦਾ ਮੋਟਾ ਉਂਗਲ ਉਂਗਲ ਜਿੱਡਾ।
ਚਵਾ ਦੇ ਬਿਲਕੁਲ ਓਕੇ ਜੀ। ਡਾਊਨ ਆ, ਡਾਊਨ ਲਾ ਗਿਆ ਜੋ ਤੇ ਲਾਉਣ ਵਾਲੇ ਲਾ ਲਓ ਹੁਣ। ਲਓ ਜੀ, ਜਵਾਬ ਮਾਰੀ ਇੱਕ ਨੰਬਰ ਦੀ ਕਾਰਡ ਦੀ, ਉਹ ਟੌਪ ਹੈ ਜਿਹਨੂੰ ਟੌਪ ਆਂਦੇ ਆ।
ਢਾਈ ਕਿਲੋ ਗਾੜ ਉਹ ਕੱਟੀ ਦੀ।
ਲਓ ਜੀ, ਢਾਈ ਕਿਲੋ ਗਾੜ ਆ।
ਹੁਣ ਮਈਆਂ ਖਾਲੀ ਹੋ ਗਿਆ, ਜਿਹੜਾ ਮਰਜ਼ੀ ਸਵੇਰੇ ਚੋਣੇ ਆ ਕੇ।
ਲਓ ਜੀ, ਤਸੱਲੀ ਕਰੇ ਕੋਈ ਆਣ ਕੇ, ਦੋ ਟਾਈਮ ਕਰੇ, ਚਾਰ ਟਾਈਮ ਕਰੇ।
ਪੰਜ ਵਜੇ ਪੰਜ ਵਜੇ ਤੱਕ ਪਹੁੰਚ ਜੇ, ਸਾਰੀਆਂ ਮਈਆਂ ਡੱਕੀਆਂ ਹੋਣਗੀਆਂ ਪੰਜ ਵਜੇ ਤੱਕ। ਪੰਜ ਵਜੇ ਚਵਾਈ ਚੱਲਦੀ ਜੀ ਆਪਣੀ ਸਵੇਰੇ।
ਲਓ ਜੀ, ਸਹੀ ਗੱਲ ਹੈ ਜੀ।
ਕਿਸੇ ਨੂੰ ਚਾਰ ਵਜੇ ਆਉਣ ਦੀ ਲੋੜ ਨਹੀਂ, ਤਿੰਨ ਵਜੇ ਆਉਣ ਦੀ ਲੋੜ ਨਹੀਂ।
ਮਤਲਬ ਆਪਣਾ ਜਦੋਂ ਮਰਜ਼ੀ ਤਸੱਲੀ ਕਰੇ ਜੀ।
ਸ਼ਾਮਾਂ ਨੂੰ ਪੰਜ ਤੋਂ ਪੰਜ ਬਿਨਾਂ ਸਵਾਈ ਤੋਂ।
ਲਓ ਜੀ, ਬਿਨਾਂ ਸਾਈ ਤੋਂ।
ਸ਼ੰਕਾ ਕੱਢਣਾ ਜਿਹਨੇ ਕੱਢੇ ਆਪਣੀ ਤਸੱਲੀ ਕਰੇ।
ਮੰਨਣ ਵਾਲੀ ਗੱਲ ਹੈ ਬਾਈ ਜੀ। ਬਾਕੀ ਇਹ ਵੀ ਚਲੋ ਤਸੱਲੀ ਕਰਨ ਦਾ ਹਰ ਇੱਕ ਦਾ ਫਰਜ਼ ਹੈ ਜੀ, ਰੁਪਈਏ ਦੇਣੇ ਆ ਜੀ।
ਕੋਈ ਇੱਕ ਡੇਢ ਵਜੇ ਮੈਂ ਨਹੀਂ ਚੋਂਦੇ, ਪੰਜ ਵਜੇ ਦੀ ਮੈਂ ਚਵਾਈ ਹੋਊ ਸਾਡੀ।
ਲਓ ਜੀ, ਪੰਜ ਤੋਂ ਪੰਜ।
ਪੰਜ ਪੰਜ ਮਈਆਂ ਉੱਤੇ ਕੈਮਰੇ ਲਾਏ ਆ।
ਲਓ ਜੀ, ਕੈਮਰੇ ਉੱਤੇ ਲੱਗੇ ਆ। ਬਾਕੀ ਤਸੱਲੀ ਕਰੇ, ਬਾਕੀ ਤਸੱਲੀ ਜਿਹੜੀ ਆ ਗਾਹਕ ਦਾ ਫਰਜ਼ ਆ ਕਰਨਾ ਤੇ ਬਾਕੀ ਕਹਿਣਾ ਬਸ।
ਸਾਡਾ ਕੰਮ ਹੈ ਕਹਿਣਾ। ਗਾੜੋ ਨਹੀਂ ਮੁੱਕਦੀਆਂ ਝੋਟੀਆਂ, ਛਾੜ ਦੀ ਗੱਲ ਹੀ ਛੱਡ ਦੋ।
ਹਾਂਜੀ ਹਾਂਜੀ ਹਾਂਜੀ।
ਆਹ ਕੱਟੀ ਦੀ ਗਾੜ ਹੈ,
ਲਓ ਜੀ, ਲਓ ਜੀ, ਗਾੜ ਹੁਣ ਲੱਗੇ ਪਛਾੜ ਚਾਲੂ ਕਰਨ।
ਛਾੜੋ ਲੱਗੇ ਜਾ।
ਲਓ ਜੀ, ਮੋਟੀ ਮੋਟੀ ਚਵਾ ਦੇਖੋ ਜੀ, ਮੋਟਾ ਮੋਟਾ। ਮਾੜਾ ਜਿਹਾ ਨਹੀਂ ਪਾਣੀ ਮਾੜਾ ਜਿਹਾ ਬੁਖਾਰ ਹੈ ਮੈਂ ਨੂੰ, ਬੁਖਾਰ ਇੱਕ ਸੌ ਦੋ ਤੋਂ ਤਾਂ ਵਾ।
ਹੂੰ ਕਿੰਨਾ ਹੂੰ ਜਿਹੜਾ ਟੀਕਾ ਲਾਈਏ ਟਰਮ ਸੀ।
ਉਹ ਲਿਆਉਂਦੇ ਆ, ਉਹ ਲਾ ਕੇ ਲਾਉਂਦੇ ਉਹ ਮਲੌਕੀ ਪੈ ਕੇ ਲਾਉਂਦੇ ਆ।
ਹੂੰ।
ਛੱਡ ਦੋ ਜੀ ਬੱਚੇ ਨੂੰ।
ਖੜ ਜਾਣਾ ਬੱਚਾ ਓਏ।
ਲਓ ਜੀ।
ਲਓ ਜੀ, ਬੱਚੇ ਨੂੰ ਛੱਡਤਾ, ਬਾਲਟੀ ਭਰਤੀ ਦੁੱਧ ਦੀ, ਦੁੱਧ ਜਿੰਨਾ ਗਿਆ। ਬਾਕੀ ਟਾਈਮ ਟਾਈਮ ਕੋਈ ਆਣ ਕੇ ਸ਼ੱਕ ਕੱਢ ਸਕਦਾ ਆਪਣਾ। ਤੇ ਹੋਰ ਬਾਈ ਜੀ ਫਿਰ?
ਬਸ ਠੀਕ ਹੈ ਜੀ, ਓਕੇ ਮੇਰ।
ਤੇ ਨੰਬਰ ਦੱਸ ਦਿਓ ਬਾਈ।
ਇੱਥੇ ਆਓ, ਦੋ ਟਾਈਮ ਵਿਜ਼ਿਟ ਕਰਕੇ ਖੜੋ।
ਹਾਂਜੀ ਹਾਂਜੀ।
ਸਰਪੰਚ ਡੇਅਰੀ ਫਾਰਮ ਤੇ ਪਿੰਡ ਭੋਲੇਕੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਲਓ ਜੀ, ਸਰਪੰਚ ਡੇਅਰੀ ਫਾਰਮ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੋਬਾਈਲ ਨੰਬਰ ਆਪਣਾ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਦਾ ਫਲੈਸ਼ ਬੋਰਡ ਤੇ ਮਾਰ ਦੋ ਮਾੜੀ ਜੀ।
ਲਓ ਜੀ, ਪੰਚ ਡੇਅਰੀ ਫਾਰਮ ਪਚਾਨਵੇਂ ਜ਼ੀਰੋ ਸੋਲਾਂ ਅਠਵੰਜਾ ਜ਼ੀਰੋ ਪੰਜਾਹ।
ਇੱਕ ਗੱਲ ਹੋਰ ਜੇ ਵੀਰ ਜੀ, ਤੁਹਾਨੂੰ ਚਲੋ ਅਗਲੀ ਵੀਡੀਓ ਬਾਕੀ ਵੱਡੀ ਡਿਟੇਲ ਤੁਹਾਨੂੰ ਅਗਲੀ ਵੀਡੀਓ ਦੇਵਾਂਗੇ।
ਹਾਂਜੀ ਬਾਈ ਜੀ। ਹਾਂਜੀ।
ਆਪਣੇ ਕੋਲ ਵੀ ਕ੍ਰੈਡਿਟ ਕਾਰਡ ਮਾਰ ਕੇ ਮੱਝ ਵੀ ਖੜ ਸਕਦਾ ਜੀ।
ਲਓ ਜੀ,
ਜਿੰਨਾ ਲੋਨ ਹੋਊਗਾ ਸਾਰਾ ਚੁੱਕਿਆ ਜਾਊਗਾ। ਮਸ਼ੀਨ ਆਪਣੇ ਅਵੇਲੇਬਲ ਹੋ ਗਈ ਹੈ।
ਹੋ ਗਿਆ ਜੀ।
ਹਾਂਜੀ ਹਾਂਜੀ, ਸਾਰਾ ਕੁਝ ਆਪਣੇ ਕੋਲ ਮਸ਼ੀਨ ਮਸ਼ੀਨ ਆ ਗਈ ਆ।
ਬਾ
ਕ੍ਰੈਡਿਟ ਕਾਰਡ ਤੇ ਲੋਨ ਤੇ ਤੁਸੀਂ ਮੱਝਾਂ ਕੱਢ ਸਕਦੇ ਜੀ।
ਲਓ ਜੀ, ਜਿੱਦਾਂ ਮੇਰਾ ਕ੍ਰੈਡਿਟ ਕਾਰਡ ਜਿਹੜਾ ਮਤਲਬ
ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਜੀ। ਹਾਂਜੀ ਹਾਂਜੀ, ਬਾਕੀ ਤੁਹਾਨੂੰ ਇਹ ਡਿਟੇਲ ਜਿਹੜੀ ਕਿਸੇ ਦਿਨ ਆਪਾਂ ਬਹਿ ਕੇ ਸਾਰੀ ਦੱਸਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ।
ਬਹਿ ਕੇ ਦੇਵਾਂਗੇ। ਉਹ
ਕ੍ਰੈਡਿਟ ਕਾਰਡ ਆਪਣੇ ਕੋਲ ਮੌਜੂਦਾ ਹੈਗਾ ਜੀ, ਜਿਹੜਾ ਮਰਜ਼ੀ ਮਾਰ ਕੇ ਲੋਨ ਤੇ ਮੱਝਾਂ ਕਰੋ।
ਉਹ ਠੀਕ ਹੈ ਜੀ। ਹੋਰ ਸਰਪੰਚ ਜੀ?
ਜਿੰਨੀ ਲਿਮਟ ਹੈਗੀ ਜੀ, ਪੰਜਾਹ, ਸੱਠ, ਸੱਤਰ, ਅੱਸੀ, ਜਿੱਦਾਂ ਤੁਸੀਂ ਫੋਨ ਲਿਆਉਂਦੇ, ਕ੍ਰੈਡਿਟ ਕਾਰਡ ਤੇ ਮਸ਼ੀਨਾਂ ਲਿਆਉਂਦੇ, ਏਸੀ ਲਿਆਉਂਦੇ, ਇਦਾਂ ਤੁਹਾਨੂੰ ਮੱਝਾਂ ਮਿਲਿਆ ਕਰਨਗੀਆਂ।
ਲੱਖ ਦੀ ਜਿੰਨੀ ਵੀ ਲਿਮਟ ਹੈਗੀ ਹੈ। ਹਾਂ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਬਸ ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ? ਸਤਿ ਸ਼੍ਰੀ ਅਕਾਲ।